ਮੇਰੀ ਬੇਟੀ ਨਹੀਂ ਰਹੀ ਦਿਲਰੋਜ਼ ਜੀ ਹੁਣ ਪੂਰੀ ਵਰਲਡ ਦੀ ਦਿਲਰੋਜ਼ ਆ ਜੀ ਅਸੀਂ ਉਹਨਾਂ ਅਦਨਸਾਫ ਅੱਜ ਮਿਲਣਾ ਸੀਗਾ ਕੁਝ ਕੰਮ ਕਰਨਾ ਕਰਕੇ ਡਿਲੇ ਹੋ ਗਿਆ ਜੀ ਤੇ ਕੱਲ ਨੂੰ ਹੁਣ ਕਹਿ ਰਹੇ ਨੇ ਜੀ ਬਟ ਮੈਂ ਘੁੰਮਣ ਸਾਹਿਬ ਦਾ ਆਪਣੇ ਪਰਿਵਾਰ ਚੰਗ ਘੁੰਮਣ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕੋਈ ਮੇਰੇ ਕੋਲ ਵਰਲਡ ਹੀ ਨਹੀਂ ਹੈਗੇ ਜਿਨ੍ਹਾਂ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ ਜਿਨ੍ਹਾਂ ਨੇ ਸਾਨੂੰ ਐ ਦੁੱਖ ਦੇ ਸਮੇਂ ਦੇ ਵਿੱਚ ਉਹ ਪੂਰੇ ਠਾਇਆ ਜੀ ਉਹ ਡਿਆਣੇ ਸਾਧੂ ਜੀ ਕੋਈ ਮੇਰੇ ਕੋਲ ਵਰਲਡ ਹੀ ਨਹੀਂ ਜਿਨ੍ਹਾਂ ਦਾ ਮੈਂ ਧੰਨਵਾਦ ਕਰ ਸਕਦਾ ਮੇਰੇ ਤਾਂ ਰੱਬ ਨੇ ਜੀ ਉਹ ਜੋ ਸਜਾ ਉਹ ਜਲਸਾਵ ਦੇਣਗੇ ਜੇ ਹੰਮਣ ਸਾਹਿਬ 2 ਕਰੋੜ ਕੇ ਸਾਨੂੰ ਮਨਜ਼ੂਰ ਹੈ ਜੀ ਪਰ ਅਸੀਂ ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਆਂ ਜੀ ਜੋ ਸਾਡੇ ਨਾਲ ਹੋਇਆ ਜੀ ਤੁਸੀਂ ਆਪ ਸਾਰੇ ਜਾਣਦੇ ਹੋ ਜੀ ਛੋਟੀ ਜੀ ਬੱਚੀ ਨਾਲ ਐਦਾਂ ਦਾ ਉਹਨਾਂ ਨੇ ਕੀਤਾ ਕਿਸ ਤਰ੍ਹਾਂ ਵੀ ਬਹੁਤ ਅਕਦਾ ਕੀ ਨਾ ਭੁੱਲਣ ਵਾਲਾ ਦਰਦ ਆ ਜਿਹੜਾ ਬਿਲਕੁਲ ਜੀ ਤੁਸੀਂ ਆਪ ਸੋਚਦੇ ਹੋ ਜੀ ਇੱਕ ਪਿਓ ਤੇ ਧੀ ਦਾ ਰਿਸ਼ਤਾ ਕਿਹੜਾ ਕਿਹਜਾ ਹੁੰਦਾ ਜੀ ਉਹਦਾ ਮਾਇ ਜਰੂਰੀਆਂ ਜੀ ਕੀ ਅਪੀਲ ਤੁਹਾਡੇ ਵੱਲੋਂ ਜਿਹੜੀ ਅੱਜ ਤਾਂ ਫਾਂਸੀ ਦੀ ਸਜ਼ਾ ਕਰਦਾ ਸੀ ਸਾਰੀ ਸੰਗਤ ਨੂੰ ਤੁਹਾਡੇ ਮੀਡੀਆ ਜਰੀ ਕਹਿਨੇ ਆ ਲੇ ਵੀ ਅਰਦਾਸ ਕਰਿਓ ਉਹਨੂੰ ਕੱਲ ਨੂੰ ਫਾਂਸੀ ਦੀ ਸਜ਼ਾ ਹੋਵੇ ਜੀ ਜੀ ਠੀਕ ਹੈ ਜੀ ਇੱਕੋ 2 22 ਸਾਲ ਤੋਂ ਸੀ ਲਗਾਤਾਰ ਕੰਟੀਨਿਊਸ ਸਟਰਗਲ ਕਰ ਰਹੇ ਆ ਨਾ ਜਿਸ ਟਾਈਮ ਮੈਂ ਸਟੇਬਲ ਨਹੀਂ ਸੀ ਕੁੰਮਨ ਜਾਨ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਕਿ ਅਗਰ ਤੂੰ ਆਪਣੀ ਬੇਟੀ ਲਈ ਇਤਨੂ ਇਨਸਾਫ ਚਾਹੀਦਾ ਹੋਣਾ ਅਗਰ ਤੂੰ ਚਾਹਨੀ ਆ ਵੀ ਉਹ ਆਤ ਨੂੰ ਸਜ਼ਾ ਮਿਲੇ ਤਾਂ ਤੈਨੂੰ ਉਹਦੇ ਲਈ ਬਹੁਤ ਹੌਸਲਾ ਕਰਨਾ ਪੈਣਾ ਆਰ ਮੈਂ ਉਹਨਾਂ ਨੂੰ ਉਹਨਾਂ ਨੇ ਮੈਨੂੰ ਲਾਈਕ ਡਾਟਰ ਟਰੀਟ ਕੀਤਾ ਉਹਨਾਂ ਨੇ ਮੈਨੂੰ ਕੋਈ ਕਲਾਇੰਟ ਨਹੀਂ ਸਮਝਿਆ ਨਾ ਐਜ਼ ਅ ਫਾਦਰ ਜਿੱਦਾਂ ਇੱਕ ਫਾਦਰ ਆਪਣੀ ਡਾਟਰ ਨੂੰ ਟਰੀਟ ਕਰਦੇ ਨੇ 2.5 ਸਾਲ ਤੋਂ ਮੈਨੂੰ ਇਦਾਂ ਹੀ ਕਰ ਰਹੇ ਨੇ ਔਰ ਮੈਂ ਹਮੇਸ਼ਾ ਜਿੱਦਾਂ ਉਹ ਕਹਿ ਰਹੇ ਨੇ ਅਸੀਂ ਸਭ ਉਦਾਂ ਹੀ ਕਰ ਰਹੇ ਹਾਂ ਤੇ ਉਹਨਾਂ ਦੇ ਨਾਲ ਨਾ ਆਸ ਉਮੀਦ ਪੂਰੀ ਆ ਕਿ ਜੋ ਵੀ ਹੋਊਗਾ ਬੈਸਟ ਹੋਊਗਾ ਮਤਲਬ ਕਿ ਉਹਨਾਂ ਦੀ ਸਟੱਡੀ ਉਹਨਾਂ ਦਾ ਐਕਸਪੀਰੀਅੰਸ ਐ ਨਾ ਵੀ ਮੈਨੂੰ ਉਹਦਾ ਇਤਿਹਾਸ ਆ ਕਿ ਫਾਂਸੀ ਦੀ ਸਜ਼ਾ ਜ਼ਰੂਰ ਮਿਲੇਗੀ ਬਸ ਲੇਡੀਜ਼ ਫ੍ਰਾਈਡੇ ਨੂੰ ਆਪਣਾ ਜਿਹੜਾ ਹੈਗਾ ਆਲਰੇਡੀ ਜੈਸਾਹਬ ਨੇ ਦੋਸ਼ੀ ਇਕਰਾਰ ਕਰਤਾ ਸੀਗਾ ਸਾਡੀ ਬਹਿਸ ਤੋਂ ਬਾਅਦ ਉਹਨਾਂ ਅਜ ਕਵਾਂਟਮ ਦੇ ਉੱਤੇ ਸੀਗਾ ਕਿ سزا ਕੀ ਸੁਣਾਈ ਜਾਣੀ ਹੈਗੀ ਹੈ ਅੱਜ ਅਸੀਂ ਕਿਉਂਕਿ ਸਵੇਰ ਦੇ ਅੱਜ ਬੈਠੇ ਸੀ ਲੇਕਿਨ ਸਾਮਾਹ ਅੱਜ ਕੱਲ ਤੇ ਰੱਪਤਾ ਜੈਸਾਹਬ ਨੇ ਅੱਜ ਅਡਜਨ ਕਰਤਾ ਮੈਟਰ ਕੱਲ ਹੁਣ ਦੁਬਾਰਾ ਆਰਗੂਮੈਂਟ ਹੋਊਗੀ ਔਰ ਉਮੀਦ ਕਰਦੇ ਆ ਕਿ ਕਿ ਅਸੀਂ ਜਿਹੜੀ ਮੰਗ ਕੀਤੀ ਹੈਗੀ ਹੈ ਔਰ ਮੰਗ ਅੱਗੇ ਵੀ ਕਰਦੇ ਤਾਂ ਕਰਾਂਗੇ ਉਹ ਅਸੀਂ ਉਹਦੀ ਮੌਤ ਹੀ ਸਾਹੀ ਮੰਗ ਰਹੇ ਹੈਗੇ ਤਾਂ ਕਿ ਉਹਨੂੰ ਫਾਂਸੀ ਦਿੱਤੀ ਜਾਵੇ ਇੱਕ ਬੜਾ ਬਾਰ ਬਾਰੇ ਇਨ ਹਿਊਮਨ ਇਨਸੀਡੈਂਟ ਹੋਇਆ ਹੋਇਆ ਹੈ ਜਿਹੜਾ ਇਨਸੀਡੈਂਟ ਹਿਸਟਰੀ ਦੇ ਵਿੱਚ ਆ ਦੇਖੋ ਤਾਂ ਵਜ਼ੀਰ ਖਾਨ ਨੇ ਕੀਤਾ ਸੀ ਜਿਹੜੇ ਛੋਟੇ ਸਹਬਜ਼ਾਦੇ ਹੈਗੇ ਆ ਉਹਨਾਂ ਨੂੰ ਜਿਉਂਦਿਆਂ ਨੂੰ ਨਿਉਹ ਚੜਾ ਚੜਾ ਕੇ ਇਹ ਵੀ ਜਿਹੜਾ ਜੁੰਦੇ ਦੀ ਬੱਚੇ ਨੂੰੜਾ ਦਫਨਾਇਆ ਗਿਆ ਹੈਗਾ ਮਾਰਿਆ ਗਿਆ ਹੈਗਾ ਮਰਡਰ ਕੀਤਾ ਗਿਆ ਔਰ ਬੜੇ ਵੈਲ ਪਲਾਨਡ ਤਰੀਕੇ ਨਾਲ ਮਾਰਡਰ ਕੀਤਾ ਗਿਆ। ਸੋ ਇਹ ਸਾਡੇ ਜਿਹੜੇ ਪਹਿਲੇ ਆਰਗੂਮੈਂਟ ਸੀਗੀ ਉਹਦੀ ਬਹਿਸ ਸੁਣੀ ਹੈ। ਬਹਿਸ ਸੁਣਨ ਤੋਂ ਬਾਅਦ ਹੀ ਤਾਂ ਇਹਨੂੰ ਦੋਸ਼ੀ ਘਰਾੜ ਕੀਤਾ ਗਿਆ। ਪੂਰੀ ਐਵੀਡੈਂਸ ਸੁਣੀ ਆਫਿਸ ਚ ਸਤਾਈ ਗਈ। ਹੁਣ ਦੇਖਦੇ ਆ ਕੱਲ ਆਰਗੂਮੈਂਟ ਹੁੰਦੀ ਹੈ ਤਾਂ ਉਹ ਵੀ ਅਲੋਡ ਰਿਕਵੈਸਟਿੰਗ ਹੈ ਜੀ ਇਸ ਬੇੰਤੀ ਜਿਹੜੀ ਕਰਨੀ ਹੈਗੀ ਹੈ ਔਰ ਡੈਥ ਪੈਨਲਟੀ ਵਾਸਤੇ ਕਰੀ। ਜੀ ਮਤਲਬ ਕਿ ਅਗੋਂ ਹੁਣ ਜਿੱਦਾਂ ਜਿੱਦਾਂ ਤੁਸੀਂ ਮੰਗੀ ਚਿੱਟ ਡੈੱਥ ਦੇ ਵਾਸਤੇ ਮੰਗੀ ਕੀ ਕੀ ਉਹਦੇ ਵਿੱਚ ਬੋਲਣਾ ਕਿਹਾ ਨਹੀਂ ਹਲੇ ਆਰਗੂਮੈਂਟ ਡੈੱਥ ਪੈਨਲਟੀ ਤੇ ਕੱਲ ਹੋਣੀ ਹੈ ਦੇਖੋ ਹਾਲਤਾ ਜਿਹੜੀ ਹੈਗੀ ਕੁਆਂਟਮ ਦੇ ਉੱਤੇ ਬਹਿਸ ਹੋਣੀ ਹੈ ਕੁਆਂਟਮ ਦਾ ਮਤਲਬ ਹੈ ਕਿ ਸਜ਼ਾ ਕੀ ਦਿੱਤੀ ਜਾਵੇ ਠੀਕ ਹੈ ਜੀ ਉਹ ਸਜ਼ਾ ਵਾਸਤੇ ਜਿਹੜੀ ਕੱਲ ਜਿਹੜੀ ਸਾਡੀ ਹੋਊਗੀ ਉਹਤੇ ਬਾਅਦ ਵਿੱਚ ਜੋ ਜੈ ਸਾਹਿਬ ਡਿਸਾਈਡ ਕਰਨਗੇ ਤੋਂ ਅਸੀਂ ਤਾਂ ਉਹਨੂੰ ਫੁੱਲ ਟਾਣੇ ਹੈਗੇ ਜੋ ਜੈ ਸਾਹਿਬ ਆਰਡਰ ਕਰਨਗੇ ਕਿਉਂਕਿ ਇਹ ਰੇਅਰਸਟ ਆ ਦਾ ਰੀਅਰ ਕੇਸ ਹੈ ਇਹ ਕੋਈ ਨਾਰਮਲ ਕੇਸ ਜਿੱਗਾ ਕਿਸੇ ਨੇ ਆ ਕੇ ਗੁੱਸੇ ਜਾ ਕੇ ਮਰਡਰ ਕਰਤਾ ਬੜਾ ਇੱਕ ਬੜਾ ਫ੍ਰੀਪਲਾਨ ਸਿਕੇ ਨਾਲ ਮਰਡਰ ਹੋਇਆ ਹੋਇਆ ਜਿਹਦੇ ਚ ਇੱਕ ਸ਼ਿਮਲਾਪੁਰੀ ਤੋਂ ਬੱਚੇ ਨੂੰ ਛੋਟੇ ਨੂੰ ਉਠਾ ਕੇ ਚੱਕ ਕੇ ਕਿਡਡਾਪ ਕਰਕੇ ਉਸ ਤੋਂ ਬਾਅਦ ਜੰਦਰ ਬਾਈਪਾਸ ਤੇ ਲੈ ਗਏ ਹੈਗੇ ਔਰ ਦੇਖੋ ਤੁਸੀਂ ਟੋਆ ਪਹਿਲੇ ਪੱਟਿਆ ਹੋਣਾ ਕਿਉਂਕਿ 10-15 ਮਿੰਟ ਦਾ ਉਹ ਕੋ ਸਮਾਂ 'ਚ ਅੰਦਰ ਰਹਿੰਦਾ 10-15 ਮਿੰਟ ਦੇ ਸਮੇਂ ਦੇ ਵਿੱਚ ਉਹਨੇ ਪਹਿਲੇ ਟੋਆ ਪੱਟਿਆ ਹੋਣਾ 플ਾਨ ਕੀਤਾ ਹੋਣਾ ਔਰ ਇਹ ਵੀ ਹੋ ਸਕਦਾ ਹੈ ਕਿ ਅੱਗੇ ਦਾ ਇੱਕ ਬੱਚੇ ਜਿਹੜੇ ਮਰਡਰ ਕੀਤਾ ਹੈਗਾ ਕੀ ਪਤਾ ਪਲਾਨਿੰਗ ਹੋ ਦੂਜੇ ਬੱਚੇ ਵਾਰੀ ਵੀ ਹੋ ਸਕਦੀ ਹੈ ਸਰ ਮੰਗ ਕੀਤੀ ਕਿ ਵੀ ਕੋਈ ਅਜੇ ਹੀ ਸਜਾ ਦਿੱਤੀ ਜਾਵੇ ਤਾਂ ਜੋ ਲੋਕ ਜਿਹੜਾ ਮੈਂ ਅਜੇ ਹੀ ਘਣਾਉਣੀ ਹਰਕਤ ਕਰਨ ਤੋਂ ਪਹਿਲਾਂ ਬਿਲਕੁਲ ਬੰਕਰਾਂਗੇ ਜੀ ਕੱਲ ਅਸੀਂ ਕਰਾਂਗੇ ਪੂਰੀ ਕਰਾਂਗੇ ਇਟਸ ਰਿਅਰ ਗੁੱਟ ਹਾਂਜੀ ਅੱਜ ਕਿਉਂਕਿ ਵੈਦਰ ਪਹਿਲੇ ਕੇ ਰੇਅਰਸ ਤੋਂ ਦਾ ਰੀਅਰ ਕੇਸ ਸਰ 750 ਸਾਲ ਬਾਅਦ ਕੋਈ ਇਦਾਂ ਦਾ ਕੇਸ ਆਇਆ ਹੈਗਾ ਵਾ ਔਰ ਇਹ ਕੇਸ ਜਿਹੜੇ ਹੈਗੇ ਆ ਹੁੰਦੇ ਨਹੀਂਗੇ ਆਮ ਤੌਰ ਤੇ ਔਰ ਇਦਾਂ ਅਗਰ ਕੀਤਾ ਗਿਆ ਤਾਂ ਉਹਦੀ ਮਾਨਸਿਕਤਾ ਵਾਲੀ ਦੱਸਦੀ ਹੈ ਕਿ ਦਰਸਾਉਂਦੀ ਹੈ ਕਿ ਕਿੰਨੀ ਕੋ ਉਹਦੀ ਗੰਦੀ ਮਾਨਸਿਕਤਾ ਹੋਊਗੀ ਜਾਨ ਲੈਡੀ ਦੀ ਠੀਕ ਹੈ ਜੀ